ਹਾਂਜੀ, ਸਾਰਿਆਂ ਦਾ ਆਪਣੇ ਚੈਨਲ ਦੇ ਵਿੱਚ ਸਵਾਗਤ ਹੈ। ਅੱਜ ਜਿਵੇਂ ਸਕਰੀਨ ਤੇ ਦੇਖ ਰਹੇ ਹੋ, ਥੋੜਾ ਹਟ ਕੇ ਹੈ। ਮਤਲਬ ਕੀ ਹੈ ਇਹਦੇ ਵਿੱਚ, ਆਪਾਂ ਜਿਵੇਂ ਕੋਈ ਸਟੇਟਸ ਲਾ ਲੈਂਦੇ ਆ WhatsApp ਦੇ ਉੱਤੇ, ਤਾਂ ਜਿਵੇਂ ਮਤਲਬ ਤੁਸੀਂ ਦੇਖ ਹੀ ਰਹੇ ਹੋ, ਮੈਨੇ ਦੋ ਸਟੇਟਸ ਲਾਏ ਸੀ, ਤਾਂ ਲਗਭਗ ਇਹਨਾਂ ਨੂੰ ਸੱਤ ਸੌ ਦੇ ਨੀਅਰ ਅਬਾਊਟ ਲੋਕਾਂ ਨੇ ਦੇਖ ਲਿਆ, ਪਰ ਰਾਤ ਨੂੰ ਹੀ ਲਾਏ ਸੀ। ਤੇ ਇਹਨਾਂ ਵਿੱਚੋਂ ਘੱਟੋ ਘੱਟ ਇਹ ਮੰਨ ਕੇ ਚੱਲੋ ਵੀ ਇਹ ਸਟੇਟਸ ਮੇਰੇ ਤੋਂ ਪੰਜਾਹ ਤੋਂ ਵੀ ਵੱਧ ਲੋਕਾਂ ਨੇ ਡਿਮਾਂਡ ਕੀਤੀ ਵੀ ਸਰ ਸਾਨੂੰ ਇਹ ਸਟੇਟਸ ਭੇਜੋ। ਹੁਣ ਦੇਖੋ, ਬਾਰ-ਬਾਰ ਤੁਹਾਨੂੰ ਜ਼ਰੂਰਤ ਪੈਂਦੀ ਇੱਦਾਂ ਦੀ ਵੀ ਵੀਡੀਓ ਵਗੈਰਾ ਦੀ ਨਾ, ਚਲੋ ਤਾਂ ਆਪਣੀ ਗੱਲ ਆ, ਆਪਾਂ ਤਾਂ ਜੇ ਕੋਈ ਮੰਗਦਾ ਆਪਾਂ ਭੇਜ ਦਿੰਦੇ ਹਾਂ, ਪਰ ਆਪਾਂ ਨੂੰ ਇੱਦਾਂ ਦੀ ਜ਼ਰੂਰਤ ਹੀ ਨਹੀਂ ਹੈ ਅੱਜ ਕੱਲ੍ਹ ਕਿਸੇ ਤੋਂ ਮੰਗਣ ਦੀ, ਕਿਉਂਕਿ ਬਹੁਤ ਸਾਰੇ ਇੱਦਾਂ ਦੇ ਐਪਲੀਕੇਸ਼ਨ ਆ ਗਈਆਂ ਪਲੇ ਸਟੋਰ ਦੇ ਉੱਤੇ ਅਵੇਲੇਬਲ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਆਪਾਂ ਇਹ ਸਟੇਟਸ ਬਿਨਾਂ ਅਗਲੇ ਨੂੰ ਪਤਾ ਲੱਗੇ ਵੀ ਜਿਹਦਾ ਵੀ ਸਟੇਟਸ ਹੈਗਾ ਗਾ, ਆਪਾਂ ਕਾਪੀ ਕਰ ਸਕਦੇ ਹਾਂ, ਮਤਲਬ ਡਾਊਨਲੋਡ ਕਰ ਸਕਦੇ ਹਾਂ। ਚਾਹੇ ਕੋਈ ਵੀਡੀਓ ਹੈ, ਚਾਹੇ ਕੋਈ ਇਮੇਜ ਹੈ, ਫੋਟੋ ਹੈ ਮਤਲਬ, ਤਾਂ ਆਪਾਂ ਇਹਨੂੰ ਡਾਊਨਲੋਡ ਕਰ ਸਕਦੇ ਹਾਂ ਈਜ਼ੀਲੀ। ਠੀਕ ਹੈ, ਜੇ ਤੁਹਾਨੂੰ ਆਪਣਾ ਵੀਡੀਓ ਦਾ ਤਰੀਕਾ ਠੀਕ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਤੁਸੀਂ ਨਹੀਂ ਕੀਤਾ ਹਜੇ ਤੱਕ। ਚਲੋ ਆਪਾਂ ਦੱਸਦੇ ਹਾਂ ਕਿਵੇਂ। ਆਪਣਾ ਪਲੇ ਸਟੋਰ ਖੋਲ੍ਹਣਾ ਗਾ। ਠੀਕ ਹੈ, ਪਲੇ ਸਟੋਰ ਇੱਦਾਂ ਜਿਵੇਂ ਪਲੇ ਸਟੋਰ ਆਪਾਂ ਖੋਲ੍ਹ ਲਿਆ, ਇੱਥੇ ਲਿਖਣਾ ਸਟੇਟਸ ਸੇਵਰ, ਸਟੇਟਸ ਸੇਵਰ, ਕਿਉਂਕਿ ਸਟੇਟਸ ਚੱਕ ਰਿਹਾ ਆਪਾਂ, ਤਾਂ ਸਟੇਟਸ ਸੇਵਰ ਦੱਬਤਾ, ਤਾਂ ਆਹ ਸਭ ਤੋਂ ਉੱਪਰਲੇ ਪਾਸੇ ਆ ਗਿਆ ਆਪਣੇ ਕੋਲੇ। YouTube ਵੀ ਬਣਿਆ ਹੋਇਆ, ਜਿਹੜਾ ਆਈਕਨ ਬਣਿਆ YouTube ਦਾ ਬਣਿਆ ਹੋਇਆ, ਸਟੇਟਸ ਸੇਵਰ ਵੀਡੀਓ ਡਾਊਨਲੋਡ। ਤਾਂ ਆਪਣੇ ਕੋਲੇ ਤੇ ਲਿਖਿਆ ਰਿਹਾ ਨਾ ਇੰਸਟਾਲਡ। ਕਿਉਂ ਆ ਰਿਹਾ? ਕਿਉਂਕਿ ਮੇਰੇ ਕੋਲੇ ਇੰਸਟਾਲ ਕੀਤਾ ਹੋਇਆ। ਇੱਕ ਨਹੀਂ ਹੈ, ਬਹੁਤ ਸਾਰੇ ਐਪ ਨੇ, ਤੁਸੀਂ ਕੋਈ ਐ ਨਹੀਂ ਵੀ ਆਪਾਂ ਇਹੀ ਕਰਨਾ। ਨੀਚੇ ਵਾਲਾ ਵੀ ਕਰ ਸਕਦੇ ਕਿ ਇਹਦੀ ਵੀ ਰੇਟਿੰਗ ਅੱਛੀ ਹੈ, ਚਾਰ ਪੁਆਇੰਟ ਸੱਤ ਇਹਦੀ ਰੇਟਿੰਗ ਹੈ। ਉਸ ਤੋਂ ਨੀਚੇ ਵਾਲਾ ਵੀ ਕਰ ਸਕਦੇ ਹੋ, ਕੋਈ ਵੀ ਤੁਸੀਂ ਕਰ ਸਕਦੇ ਹੋ, ਪਰ ਮੇਰੇ ਕੋਲ ਆਹ ਵਾਲਾ ਹੋਇਆ ਹੋਇਆ ਤਾਂ ਤੁਹਾਨੂੰ ਮੈਂ ਇਹਦਾ ਬਾਰੇ ਦੱਸਦਾ। ਤਾਂ ਸਟੇਟਸ ਸੇਵਰ ਜੋ ਤੁਸੀਂ ਦੱਬੋਗੇ ਤਾਂ ਇੰਸਟਾਲ ਹੋ ਜਾਊਗਾ ਤੁਹਾਡੇ ਕੋਲੇ ਇੱਕ ਦੋ ਮਿੰਟ ਦੇ ਵਿੱਚ ਵਿੱਚ। ਇੰਸਟਾਲ ਹੋਣ ਤੋਂ ਬਾਅਦ ਇੱਦਾਂ ਨਾ ਤੁਹਾਡੇ ਕੋਲ ਇੱਕ ਸਿੰਬਲ ਬਣ ਜਾਣਾਗਾ ਤੁਹਾਡੇ ਮੀਨੂ ਦੇ ਵਿੱਚ, ਮੈਨੂ ਕਹਿ ਲਓ ਨਾ। ਤਾਂ ਇਹਨੂੰ ਜੋ ਤੁਸੀਂ ਓਪਨ ਕਰੋਗੇ, ਹੁਣ ਇਹ ਓਪਨ ਹੋ ਰਿਹਾ, ਠੀਕ ਹੈ, ਥੋੜ੍ਹੀ ਮੋਟੀ ਨਾਲ ਇਹ ਵੀਡੀਓ ਵਗੈਰਾ ਵੀ ਦਿਖਾਉਂਦੇ ਨੇ, ਕੋਈ ਆਪਦੀ ਐਡਵਰਟਾਈਜ਼ਮੈਂਟ ਕਰਦੇ ਨੇ। ਪਰ ਫਿਰ ਇੱਦਾਂ ਕ੍ਰੋਸ 'ਤੇ ਲਾ ਦੇਣਾ ਸਿੰਬਲ 'ਤੇ, ਤਾਂ ਇੱਦਾਂ ਆਪਣੇ ਕੋਲ ਆ ਗਏ। ਇਹ ਉਹ ਸਟੇਟਸ ਨੇ, ਦੇਖੋ ਇੱਥੇ ਲਿਖਿਆ ਨਾ ਇਮੇਜਿਸ, ਮਤਲਬ ਜਿਹੜੀਆਂ ਫੋਟੋਆਂ ਆਪਾਂ ਨੇ ਕਿਸੇ ਦੀਆਂ ਦੇਖੀਆਂ ਨੇ ਸਟੇਟਸ ਦੀਆਂ, ਇਹ ਉਹ ਫੋਟੋਆਂ ਨੇ ਜੋ ਮੈਂ ਦੇਖੀਆਂ ਨੇ ਲਾਸਟ ਸੱਤ ਦਿਨਾਂ ਦੇ ਵਿੱਚ। ਸੱਤ ਦਿਨਾਂ ਦਾ ਸਟੇਟਸ ਆਪਾਂ ਚੱਕ ਸਕਦੇ ਇਹਦੇ 'ਚ।
ਤੇ ਉੱਪਰ ਦੇਖੋ ਬਿਲਕੁਲ ਇੱਥੇ ਲਿਖਿਆ ਵੀਡੀਓ। ਵੀਡੀਓ ਦੇ ਉੱਤੇ ਤੁਸੀਂ ਟੱਚ ਕਰੋਗੇ ਤਾਂ ਵੀਡੀਓ ਖੁੱਲ੍ਹ ਜਾਣੀਆਂ ਨੇ। ਇਹ ਉਹ ਵੀਡੀਓ ਨੇ ਜੋ ਆਪਾਂ ਸਟੇਟਸ ਮੈਂ ਦੇਖੇ ਨੇ ਕਿਸੇ ਦੇ, ਦਸ ਗਿਆਰਾਂ ਵੀਡੀਓ ਨੇ। ਤਾਂ ਮੰਨ ਲਓ ਕੋਈ ਵੀ ਵੀਡੀਓ ਨੂੰ ਤੁਸੀਂ ਕਲਿੱਕ ਕਰੋਗੇ ਤਾਂ ਇੱਦਾਂ ਇਹਨੂੰ ਆਪਾਂ ਇਸ ਤੋਂ ਬਾਅਦ ਆਹ ਵਾਲੇ ਸਿੰਬਲ ਦੇ ਉੱਤੇ, ਨੀਚੇ ਲਿਖਿਆ ਸਿੰਬਲ, ਇੱਕ ਮਿੰਟ ਆਪਾਂ ਦਿਖਾਉਣੇ, ਆਹ ਵਾਲੇ ਸਿੰਬਲ ਦੇ ਉੱਤੇ ਟੱਚ ਕਰੋਗੇ ਤਾਂ ਤੁਸੀਂ ਇਹਨੂੰ ਡਾਊਨਲੋਡ ਕਰ ਲਓਗੇ। ਜਿਹੜਾ ਦੂਜਾ ਸਿੰਬਲ ਹੈ ਇਹ ਤੋਂ ਡਾਇਰੈਕਟ ਸ਼ੇਅਰ ਹੋ ਜਾਂਦੀ ਹੈ। ਤੀਜਾ ਸਿੰਬਲ ਇਹਦੇ ਤੋਂ ਡਾਇਰੈਕਟ WhatsApp ਦੇ ਉੱਤੇ ਪੋਸਟ ਵੀ ਹੋ ਜਾਂਦੀ ਹੈ। ਮੰਨ ਲਓ ਆਪਾਂ ਡਾਊਨਲੋਡ ਕਰਨਾ ਤਾਂ ਲਿਖਿਆ ਹੈਗਾ image video saved in download, ਜਿਹੜੀ ਤੁਹਾਡੀ ਗੈਲਰੀ ਹੈ ਉਹਦੇ ਵਿੱਚ ਇਹ ਵੀਡੀਓ ਡਾਊਨਲੋਡ ਹੋ ਜੇ। ਉਮੀਦ ਹੈ ਵੀ ਤੁਹਾਨੂੰ ਸਮਝ ਲੱਗ ਹੀ ਗਿਆ ਹੋਊਗਾ। ਸਿੰਪਲ ਸਟੈਪ ਨੇ, ਪਲੇ ਸਟੋਰ ਖੋਲ੍ਹਣਾ, ਉਹਦੇ ਵਿੱਚੋਂ ਕੀ ਡਾਊਨਲੋਡ ਕਰਨਾ, ਸਟੇਟਸ ਸੇਵਰ ਐਪ ਨੂੰ ਡਾਊਨਲੋਡ ਕਰਕੇ ਬਸ ਖੋਲ੍ਹ ਕੇ ਉਸ ਤੋਂ ਬਾਅਦ ਜਿਹੜੀ ਵੀਡੀਓ ਤੁਸੀਂ ਚਾਹੀਦੀ ਇੱਕ ਵਾਰੀ ਉਹਨੂੰ ਓਪਨ ਕਰ ਲਓ ਸਟੇਟਸ ਦੇ ਵਿੱਚ, ਉਸ ਤੋਂ ਬਾਅਦ ਡਾਊਨਲੋਡ ਈਜ਼ੀਲੀ ਹੋ ਜਾਏਗੀ। Thank you for watching.